ਮਾਰਿਆ ਕੋਈ ਵੀ ਜਾਂਦਾ ਹੋਵੇ, ਅਸੀਂ ਉਸ ਦੇ ਬਿਲਕੁਲ ਉਲਟ ਹਾਂ ਤੇ ਅਸੀਂ ਸਾਡੀ ਹਮਦਰਦੀ ਹੈ ਤੇ ਜਿਹੜੇ ਮਾਰਨ ਵਾਲੇ ਨੇ, ਅਸੀਂ ਉਹਨਾਂ ਦੀ ਬੇਕਸੂਰ ਲੋਕਾਂ ਨੂੰ ਮਾਰਨ ਵਾਲਿਆਂ ਦੀ ਵਿਰੋਧਤਾ ਕਰਦੇ ਹਾਂ ਤੇ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ।
USA ਦੇ ਜਿਹੜੇ ਵਾਈਸ ਹੈਗੇ ਨੇ ਜੇਡੇ ਵੈਰੇਨ ਵਾਈਸ ਪ੍ਰੈਜ਼ੀਡੈਂਟ, ਉਹ ਭਾਰਤ ਦੇ ਦੌਰੇ ਤੇ ਆਏ ਹੋਏ ਨੇ ਤੇ ਇਹ ਘਟਨਾ ਹੋ ਜਾਂਦੀ ਹੈ। ਅਚਾਨਕ ਹੋਇਆ, ਇਤਫਾਕ ਹੈ ਜਾਂ ਕੋਈ ਪਲੈਨਿੰਗ ਹੈ?
ਪਹਿਲੀ ਵਾਰ ਨਹੀਂ ਹੋਇਆ, ਇਹ ਸਾਜੀ ਸੋਜੀ ਸਾਜ਼ਿਸ਼ ਦੇ ਤਹਿਤ ਇਹ ਕਾਫੀ ਵਾਰ ਹੋ ਚੁੱਕਿਆ। ਕਦੇ ਵੀ ਕਿਸੇ ਨੂੰ ਇਸ ਤਰੀਕੇ ਦੇ ਨਾਲ ਪੁੱਛਿਆ ਨਹੀਂ ਜਾਂਦਾ ਵੀ ਤੇਰੀ ਜਾਤ ਕੀ ਹੈ, ਤੇਰਾ ਧਰਮ ਕੀ ਹੈ, ਤੂੰ ਕਿੱਥੋਂ ਬਿਲੋਂਗ ਕਰਦਾ ਹੈ। ਇਹ ਕਦੇ ਹੋਣਾ ਨਹੀਂ ਸੀ ਚਾਹੀਦਾ।
ਔਰ ਕਹਿੰਦੇ ਪੁਲਿਸ ਦੀ ਵਰਦੀਆਂ ਚ ਹੈ।
ਇੰਡੀਆ ਦੇ ਹੁਕਮਰਾਨਾਂ ਦੀ ਜਾਂ ਤਾਂ ਦਿਮਾਗ ਛੋਟਾ ਇਹਨਾਂ ਦਾ, ਜਾਂ ਇਹ ਸ਼ਰਾਰਤੀ ਨੇ, ਜਾਂ ਇਹ ਬੇਈਮਾਨ ਨੇ। ਇਹ ਤਿੰਨ ਗੱਲਾਂ ਦੇ ਵਿੱਚ ਤਾਂ ਗੱਲ ਸਿੱਧੀ ਹੈ। ਰਸ਼ੀਆ ਦੀ ਸਰਕਾਰ ਨੇ ਇੱਕ ਉਹ ਗੋਲੀ ਬਣਾਈ ਹੈ ਜਿਹੜੀ AK-47 'ਚ ਵੀ ਪੈ ਜਾਂਦੀ ਹੈ, ਦੂਜਿਆਂ ਦੇ ਹਰ ਬੰਦੂਕ ਦੇ ਵਿੱਚ ਪੈ ਜਾਂਦੀ ਹੈ, ਛੋਟੇ ਵੱਡੇ ਹਥਿਆਰਾਂ ਦੇ ਵਿੱਚ।
ਛੋਟੇ ਵੱਡੇ ਹਥਿਆਰਾਂ 'ਚ ਵੀ।
ਉਹ ਮੈਂ ਕਹਿੰਦਾ ਜੀ ਉਹ ਟਰੱਕ ਦੇ ਵਿੱਚ ਦੀ, ਜਿਹੜਾ ਬੁਲਟ ਪ੍ਰੂਫ ਟਰੱਕ ਹੁੰਦਾ ਆਰਮੀ ਦਾ, ਉਹਦੇ ਵਿੱਚੋਂ ਦੀ ਵੀ ਲੰਘ ਗਈਆਂ ਉਹ ਗੋਲੀਆਂ।
ਆਪਣਾ ਧਰਮ, ਆਪਣਾ ਸੂਬਾ, ਆਪਣਾ ਮੁਲਕ ਮੰਗਣਾ ਹਰੇਕ ਦਾ ਹੱਕ ਹੈ, ਪਰ ਇਸ ਕਾਰੇ ਦੇ ਨਾਂ ਤੇ ਤੁਸੀਂ ਬੇਦੋਸ਼ੇ ਨਿਹੱਥੇ ਲੋਕਾਂ ਤੇ ਗੋਲੀਆਂ ਵਰ੍ਹਾ ਦਿਓ, ਨਾਮ ਪੁੱਛ-ਪੁੱਛ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿਓ, ਕੀ ਕੋਈ ਧਰਮ ਜਾਂ ਕੋਈ ਸੰਵਿਧਾਨ, ਕੋਈ ਕਾਨੂੰਨ ਇਸ ਦੀ ਇਜਾਜ਼ਤ ਦਿੰਦਾ? ਪਹਿਲਗਾਮ ਵਿਖੇ ਜੋ ਵਾਪਰਿਆ, ਦੁਨੀਆ ਦੇ ਕੋਨੇ-ਕੋਨੇ ਤੋਂ ਇਸ ਦੀ ਨਿੰਦਾ ਹੋ ਰਹੀ ਹੈ। ਜੇ ਆਪਾਂ ਗੱਲ ਕਰੀਏ, ਕਹਿੰਦੇ ਅੱਤਵਾਦੀਆਂ ਦੇ ਵੀ ਕੋਈ ਅਸੂਲ ਹੁੰਦੇ ਨੇ, ਕੀ ਇਹੋ ਜਿਹੇ ਅਸੂਲ ਹੁੰਦੇ ਨੇ? ਇਸ ਵਿਸ਼ੇ ਤੇ ਚਰਚਾ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਤੇ ਚੰਡੀਗੜ੍ਹ ਦੇ ਸਟੇਟ ਪ੍ਰੈਜ਼ੀਡੈਂਟ ਗੋਪਾਲ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਮਰਵਾਹਾ ਸਾਹਿਬ।
ਸਿੱਧੂ ਸਾਹਿਬ, ਮੈਂ ਇੱਥੋਂ ਹੀ ਸ਼ੁਰੂ ਕਰਾਂਗਾ।
ਜੀ।
ਭਾਵੇਂ ਆਪਾਂ ਸ਼੍ਰੀਲੰਕਾ ਦੇ ਲਿੱਟਿਆਂ ਦੀ ਗੱਲ ਕਰੀਏ, ਮਾਓਵਾਦੀਆਂ ਦੀ ਗੱਲ ਕਰੀਏ, ਅੱਤਵਾਦੀਆਂ ਦੀ ਕਰੀਏ, ਆ ਜਿਹੜੇ ਜਿਹਾਦ ਕਰਦੇ ਨੇ ਧਰਮ ਦੇ ਨਾਂ ਤੇ ਇਹਨਾਂ ਦੀ ਕਰੀਏ, ਸਿੱਧੇ ਸ਼ਬਦਾਂ 'ਚ ਕਹੀਏ ਵੀ ਅੱਤਵਾਦੀਆਂ ਦੀ ਵੀ ਕਹਿੰਦੇ ਅਸੂਲ ਹੁੰਦੇ ਨੇ। ਇਹ ਇਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ, ਇਹਨਾਂ ਦੇ ਮਕਸਦ ਕੀ ਹੈਗੇ ਨੇ?
ਮੈਂ ਸਭ ਤੋਂ ਪਹਿਲਾਂ ਮਰਵਾਹਾ ਸਾਹਿਬ, ਆਪ ਜੀ ਦੇ ਟੈਲੀਵਿਜ਼ਨ ਦਾ ਤੇ ਤੁਹਾਡੇ ਫਾਊਂਡਰਾਂ ਦਾ, ਸਾਰੀ ਟੀਮ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸੰਵੇਦਨਸ਼ੀਲ ਮੁੱਦੇ ਨੂੰ ਚੁੱਕਿਆ। ਸਭ ਤੋਂ ਪਹਿਲਾਂ ਜੋ ਕਸ਼ਮੀਰ ਦੇ ਵਿੱਚ ਸਾਡੇ ਸੈਲਾਨੀ ਮਾਰੇ ਗਏ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਹੈ ਕਿ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਂ, ਤੇ ਜਿਹੜਿਆਂ ਨੇ ਕਾਲਾ ਕਾਰਨਾਮਾ ਕੀਤਾ ਤੇ ਉਹਨਾਂ ਦੀ ਪਾਰਟੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ।
ਇਸੇ ਨੂੰ ਮੁੱਖ ਰੱਖਦੇ ਹੋਏ ਸਾਡੀ ਪਾਰਟੀ ਵੱਡੇ ਪੱਧਰ ਦੇ ਉੱਤੇ ਪਹਿਲਾਂ ਵੀ ਜਦੋਂ ਵੀ ਕਿਸੇ ਦਾ ਅਣਮਨੁੱਖੀ ਤਸ਼ੱਦਦ ਹੁੰਦਾ, ਇਹੋ ਜਿਹੇ ਲੋਕ ਬੇਕਸੂਰ ਮਾਰੇ ਜਾਂਦੇ ਨੇ ਅਤੇ ਉਹਨਾਂ ਦੇ ਲਈ ਅਸੀਂ ਹਮੇਸ਼ਾ ਖੜ੍ਹਦੇ ਰਹੇ ਹਾਂ। ਅਸੀਂ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਹਾਂ। ਜਾਤ ਜਾਂ ਧਰਮ ਦੇ ਆਧਾਰ ਉੱਤੇ ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰਦੇ। ਮਾਰਿਆ ਕੋਈ ਵੀ ਜਾਂਦਾ ਹੋਵੇ, ਅਸੀਂ ਉਸ ਦੇ ਬਿਲਕੁਲ ਉਲਟ ਹਾਂ ਅਤੇ ਅਸੀਂ ਸਾਡੀ ਹਮਦਰਦੀ ਹੈ ਅਤੇ ਜਿਹੜੇ ਮਾਰਨ ਵਾਲੇ ਨੇ, ਅਸੀਂ ਉਹਨਾਂ ਦੀ ਬੇਕਸੂਰ ਲੋਕਾਂ ਨੂੰ ਮਾਰਨ ਵਾਲਿਆਂ ਦੀ ਵਿਰੋਧਤਾ ਕਰਦੇ ਹਾਂ ਅਤੇ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ।
ਸਿੱਧੂ ਸਾਹਿਬ, ਇਹ ਕੀ ਪਹਿਲੀ ਵਾਰ ਹੋਇਆ ਜਾਂ ਸਬੱਬ ਹੈ ਕਿ USA ਦੇ ਜਿਹੜੇ ਵਾਈਸ ਹੈਗੇ ਨੇ ਜੇਡੇ ਵੈਰੇਨ ਵਾਈਸ ਪ੍ਰੈਜ਼ੀਡੈਂਟ, ਉਹ ਭਾਰਤ ਦੇ ਦੌਰੇ ਤੇ ਆਏ ਹੋਏ ਨੇ ਤੇ ਇਹ ਘਟਨਾ ਹੋ ਜਾਂਦੀ ਹੈ? ਅਚਾਨਕ ਹੋਇਆ, ਇਤਫਾਕ ਹੈ ਜਾਂ ਕੋਈ ਪਲੈਨਿੰਗ ਹੈ?
ਇਹ ਜੀ ਪਹਿਲੀ ਵਾਰ ਨਹੀਂ ਹੋਇਆ, ਇਹ ਸਾਜੀ ਸੋਜੀ ਸਾਜ਼ਿਸ਼ ਦੇ ਤਹਿਤ ਇਹ ਕਾਫੀ ਵਾਰ ਹੋ ਚੁੱਕਿਆ। ਇਹ ਹੁਣ ਆਪਾਂ ਨੂੰ 20-25 ਸਾਲ ਦੀਆਂ ਤਾਂ ਘਟਨਾਵਾਂ ਦਾ ਪਤਾ, ਉਹ ਤੋਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ। ਸੰਨ 2000 ਦੇ ਵਿੱਚ ਬਿਲ ਕਲਿੰਟਨ ਜੀ ਇੱਥੇ ਆ ਰਹੇ ਸੀਗੇ ਇੰਡੀਆ। ਵਾਰਤਾ ਸ਼ੁਰੂ ਹੋਣ ਵਾਲੀ ਸੀ ਇੰਡੀਆ ਅਤੇ ਪਾਕਿਸਤਾਨ ਦੀ ਅਤੇ ਕਸ਼ਮੀਰ ਮੁੱਦੇ ਨੂੰ PLA ਨੂੰ ਲੈ ਕੇ। ਉਸ ਤੋਂ ਪਹਿਲਾਂ ਚਿੱਠੀ ਸਿੰਘਪੁਰਾ ਦੇ ਵਿੱਚ 38 ਸਿੱਖਾਂ ਨੂੰ, ਸਿਰਫ ਸਿੱਖਾਂ ਨੂੰ ਪਿੰਡ ਦੇ ਵਿੱਚੋਂ ਕੱਢ ਕੇ, ਮਾਰ ਕੇ, ਗੋਲੀਆਂ ਮਾਰ ਕੇ, ਗਲ ਵੱਢ ਕੇ ਉਹਨਾਂ ਨੂੰ ਇਹੋ ਜਿਹੀ ਅਣਮਨੁੱਖੀ ਤਸ਼ੱਦਦ ਕਾਰਾ ਕਰਕੇ ਇਹੋ ਜਿਹੀ ਭਿਆਨਕ ਮੌਤ ਮਾਰਿਆ ਗਿਆ ਅਤੇ ਦੁਨੀਆ ਦੀ ਰੂਹ ਕੰਬ ਗਈ। ਉੱਥੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਸੀਗੇ, ਬਾਏ ਏਅਰ ਉੱਥੋਂ ਗਏ ਸੀ ਪਾਰਲੀਮੈਂਟ ਦਾ ਸੈਸ਼ਨ ਛੱਡ ਕੇ। ਫਰਵਰੀ ਦੇ ਮਹੀਨੇ 'ਚ ਇਹ ਘਟਨਾ ਵਾਪਰੀ, ਮਾਰਚ ਦੇ ਐਂਡ ਜਿਹਾ ਹੋਇਆ ਸੀਗਾ ਉਸ ਟਾਈਮ, ਉਦੋਂ ਉੱਥੇ ਗਏ ਸੀਗੇ। ਇਹਦੇ ਵਿੱਚ ਅਸੀਂ ਨੇ ਉਹ ਅੱਜ ਤੱਕ ਉਹਦਾ ਕਿਸੇ ਨੇ ਵੀ, ਸਰਕਾਰ ਨੇ ਕਹਿੰਦੀ ਹੈ ਵੀ ਉਹ ਅੱਤਵਾਦੀ ਮਾਰ ਗਏ, ਕਿਸੇ ਵੀ ਅੱਤਵਾਦੀ ਜਥੇਬੰਦੀ ਨੇ ਉਹਦੀ ਜ਼ਿੰਮੇਵਾਰੀ ਨਹੀਂ ਲਈ। ਮੈਨੂੰ ਇਹ ਗੱਲ, ਇਹ ਬਿਲ ਕਲਿੰਟਨ ਨੂੰ ਇਹ ਗੱਲ ਕਹਿਣੀ ਪਈ, ਆਪਣੀ ਉਹਨੇ ਸਵੈ ਜੀਵਨੀ ਦੇ ਵਿੱਚ ਇੱਕ ਡਾਇਰੀ ਲਿਖੀ ਹੈ। ਉਹ ਕਹਿੰਦਾ ਵੀ ਅਫਸੋਸ ਹੈ ਮੈਨੂੰ ਵੀ ਜੇ ਮੈਂ ਇੰਡੀਆ ਗਿਆ, ਜੇ ਮੈਂ ਇੰਡੀਆ ਦੇ ਦੌਰੇ 'ਤੇ ਗਿਆ, ਬੇਕਸੂਰ ਲੋਕ ਮਾਰੇ ਗਏ, ਮੈਨੂੰ ਅਫਸੋਸ ਹੈ ਇਸ ਗੱਲ ਦਾ ਵੀ ਮੈਂ ਉੱਥੇ ਜਾਣਾ ਨਹੀਂ ਸੀ। ਅੱਜ ਉਸੇ ਸਾਜ਼ਿਸ਼ ਦੇ ਤਹਿਤ ਉਹੀ ਕਾਰਨਾਮੇ ਨੂੰ ਅੱਜ ਜੇਡੀ ਵੈਂਸ ਅੱਜ ਇੰਡੀਆ ਦੇ ਦੌਰੇ 'ਤੇ ਆਏ ਹੋਏ ਨੇ, ਉਸੇ ਸਾਜ਼ਿਸ਼ ਦੇ ਤਹਿਤ ਹੀ ਅੱਜ ਇਹ ਕਾਰਨਾਮਾ ਹੋਇਆ। ਕਦੇ ਵੀ ਕਿਸੇ ਨੂੰ ਇਸ ਤਰੀਕੇ ਦੇ ਨਾਲ ਪੁੱਛਿਆ ਨਹੀਂ ਜਾਂਦਾ ਵੀ ਤੇਰੀ ਜਾਤ ਕੀ ਹੈ, ਤੇਰਾ ਧਰਮ ਕੀ ਹੈ, ਤੂੰ ਕਿੱਥੋਂ ਬਿਲੋਂਗ ਕਰਦਾ ਹੈ। ਇਹ ਕਦੇ ਹੋਣਾ ਨਹੀਂ ਸੀ ਚਾਹੀਦਾ।
ਔਰ ਕਹਿੰਦੇ ਪੁਲਿਸ ਦੀ ਵਰਦੀਆਂ ਚ ਆਏ।
ਔਰ ਇਹ ਜਿਹੜੀ ਗੱਲ ਕਰਦੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕੋਈ ਪੁਲਿਸ ਦੀ ਵਰਦੀ 'ਚ ਆਇਆ। ਇੱਥੇ ਵੀ ਸਵਾਲੀਆ ਚਿੰਨ੍ਹ ਲੱਗ ਗਿਆ ਕਿ ਜੇ ਪੁਲਿਸ ਦੀ ਵਰਦੀ ਦੇ ਵਿੱਚ ਆਇਆ ਤੇ ਇਹ ਪੁਲਿਸ ਨੂੰ ਨਹੀਂ ਪਤਾ ਲੱਗਿਆ ਵੀ ਇਹਨਾਂ ਦੇ ਬੈਚ ਤੋਂ ਪਤਾ ਲੱਗ ਜਾਂਦਾ ਜਾਂ ਹੋਰ ਗੱਲਾਂ ਤੋਂ ਪਤਾ ਚੱਲ ਜਾਂਦਾ, ਚਾਲ ਚੱਲਣ ਤੋਂ ਪਤਾ ਲੱਗ ਜਾਂਦਾ।
ਨਾਲੇ ਉਹ ਵੈਸੇ ਹੀ ਹੁੰਦਾ, ਪੁਲਿਸ ਵਾਲਿਆਂ ਨੂੰ ਪਤਾ ਹੀ ਹੁੰਦਾ ਵੀ ਸਾਡੇ ਡਿਪਾਰਟਮੈਂਟ ਦਾ ਹੈ ਕਿ ਨਹੀਂ, ਭਾਵੇਂ ਸਟੇਟ ਤੋਂ ਹੋਵੇ।
ਭਾਵੇਂ ਸਟੇਟ ਤੋਂ ਹੋਵੇ, ਜੇ ਕਿਤੇ ਯੂਨੀਫਾਰਮ ਦੇ ਉਹ ਪਹਿਲਾਂ ਹੀ ਪਤਾ ਲੱਗ ਜਾਂਦਾ ਇਸ ਗੱਲ ਦਾ ਵੀ ਨਹੀਂ ਹੈ, ਬੜੇ ਬੰਦੇ ਫੜੇ ਜਾਂਦੇ ਨੇ। ਸਰਕਾਰ ਨੂੰ ਇਹਦੇ 'ਚ ਫੇਲੀਅਰ ਹੋਈ ਹੈ ਕਿ ਇਸ ਨੂੰ ਇਹ ਘਟਨਾ ਰੋਕਣ ਦੇ ਵਿੱਚ।
ਬੇਕਸੂਰ ਲੋਕ ਮਾਰੇ ਗਏ ਨੇ, ਇਹ ਬਹੁਤ ਵੱਡਾ ਮੁੱਦਾ ਹੈ। ਪਹਿਲੀ ਗੱਲ ਤਾਂ ਸਰਕਾਰ ਨੂੰ ਜਿੰਨੇ ਵੀ ਸੈਲਾਨੀ ਮਾਰੇ ਗਏ ਨੇ ਉਹਨਾਂ ਦੀ ਸਹੀ ਜਾਣਕਾਰੀ ਤੇ ਸਹੀ ਗਿਣਤੀ ਦਾ ਨਹੀਂ ਪਤਾ ਲੱਗਦਾ, ਨਾ ਸਰਕਾਰ ਦੱਸਦੀ ਹੁੰਦੀ ਹੈ, ਨਾ ਕਦੇ ਵੀ ਨਹੀਂ ਦੱਸੀ ਜਾ ਰਹੀ।
ਜਾਂ ਦੱਸੀ ਨਹੀਂ ਜਾ ਰਹੀ।
ਕਿਹੜੇ ਕਿਹੜੇ ਕੇਸ 'ਚ ਦੱਸੀ ਜਾ ਰਹੀ ਹੈ? ਇਹ ਨਹੀਂ ਦੱਸੀ ਜਾਂਦੀ। ਮਰਵਾਹਾ ਸਾਹਿਬ, ਬੜਾ
28 ਦੀ ਤਾਂ ਚਲੋ ਪੁਸ਼ਟੀ ਹੋ ਗਈ।
ਜੇ ਤੁਸੀਂ ਕਹਿੰਦੇ ਹੋ ਹੁਣ ਜਿਹੜੀ ਤੁਸੀਂ ਪੁਸ਼ਟੀ ਗੱਲ ਕਹਿੰਦੇ ਹੋ, ਤਾਂ ਪੁਸ਼ਟੀ ਦਾ ਕਰਵਾ ਲਓ। ਤੇ ਦੂਜੀ ਮੈਂ ਬੇਨਤੀ ਕਰਦਾ ਅਗਲੀ, ਤੇ ਫਿਰ ਦੂਜੀ ਫਿਰ ਇੱਕ ਘਟਨਾ ਹੋਰ ਵਾਪਰਦੀ ਹੈ 19 ਦੇ ਵਿੱਚ। ਡੋਨਲਡ ਟਰੰਪ ਜੀ ਉਰੇ ਆਏ ਹੋਏ ਨੇ ਅਮਰੀਕਾ 'ਚ, ਅਮਰੀਕਾ ਦੇ ਇੰਡੀਆ 'ਚ ਕਤਲੇਆਮ ਹੋ ਜਾਂਦਾ ਇੱਥੇ ਦਿੱਲੀ ਦੇ ਵਿੱਚ।
ਡੋਨਲਡ, ਹਾਂ,
ਉਹ ਕਹਿੰਦੇ ਵੀ 200 ਬੰਦਾ ਮੁਸਲਮਾਨ ਮਾਰਿਆ, ਉਹ ਕਹਿੰਦੇ ਜੀ 500 ਬੰਦਾ ਮਾਰਿਆ ਜੀ, 2000 ਬੰਦਾ ਸਾਡਾ ਲਾਪਤਾ ਹੈ ਜੀ। ਇਹ ਜਿਹੀਆਂ ਘਟਨਾਵਾਂ ਉਦੋਂ ਕਿਉਂ ਵਾਪਰਦੀਆਂ ਨੇ ਜਦੋਂ ਕਿਤੇ ਵੀਟੋ ਪਾਵਰ, ਕਿਤੇ ਵਰਲਡ ਸ਼ਕਤੀ ਦੇਸ਼ ਦਾ ਪ੍ਰੈਜ਼ੀਡੈਂਟ ਸਾਡੇ ਇੰਡੀਆ 'ਚ ਆਉਂਦਾ ਅਤੇ ਇਹੀਆਂ ਜਿਹੀਆਂ ਘਟਨਾਵਾਂ ਉਦੋਂ ਕੌਣ, ਕਿਹੜਾ ਕੰਟਰੀ ਕਰਾ ਰਹੀ ਹੈ, ਕਰਾ ਰਿਹਾ, ਕਿਹੜੀ ਏਜੰਸੀ ਕਰਾ ਰਹੀ ਹੈ, ਕੌਣ ਕਰਾ ਰਹੇ ਨੇ, ਇਹਦੀ ਨਿਰਪੱਖ ਜਾਂਚ ਅੱਜ ਤੱਕ।
ਮੈਂ ਨਾ ਹੁਣੇ ਜਿਹੜੇ ਵਿਜੇ ਰੂਪਾਣੀ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਨੇ, ਚੰਡੀਗੜ੍ਹ ਅੱਜ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਕੇ ਆਇਆ। ਉਹ ਕਹਿੰਦੇ ਸਾਰੀ ਪਾਕਿਸਤਾਨ ਦੀ ਸਾਜ਼ਿਸ਼ ਹੈ ਇਹ।
ਤੁਸੀਂ ਮਰਵਾਹਾ ਸਾਹਿਬ, ਆਪ ਜੀ ਜਰਨਲਿਸਟ ਹੋ, ਆਪ ਜੀ ਪਾਕਿਸਤਾਨ ਜਾ ਕੇ ਆਏ ਹੋ, 5800 ਬੰਦਾ ਜਾ ਕੇ ਆਏ ਹੋ। ਫਿਰ ਜੇ ਉਹਨਾਂ ਨੇ ਪਾਕਿਸਤਾਨ ਨੇ ਮਾਰਨੇ ਹੁੰਦੇ, ਫਿਰ 5800 ਤੋਂ ਤੁਸੀਂ ਕਿਵੇਂ ਬਚ ਕੇ ਆ ਗਏ ਜੀ? ਤੁਸੀਂ ਤਾਂ ਆਪ ਜੀ ਦਾ ਪਾਕਿਸਤਾਨ ਦੇ ਕੰਟਰੀ 'ਚੋਂ ਆਏ ਹੋ ਨਾ, ਦੇਸ਼ 'ਚੋਂ ਆਏ ਹੋ।
ਮੈਂ ਉਸ ਲਾ ਕੇ ਆਇਆ, 12 ਦਿਨ ਲਾ ਕੇ ਆਇਆ,
ਫਿਰ 12 ਦਿਨ ਲਾ ਕੇ ਆਏ, ਜੇ ਉਹਨਾਂ ਨੇ ਮਾਰਨੇ ਹੁੰਦੇ ਫਿਰ 5800 ਦੇ ਵਿੱਚੋਂ ਇੱਕ ਦੋ ਨੂੰ ਤਾਂ ਉਹ ਵੀ 5-7 ਨੂੰ 100 ਨੂੰ ਮਾਰ ਦਿੰਦੇ, ਹੋ ਸਕੇ ਸਾਰਿਆਂ ਨੂੰ ਮਾਰ ਦਿੰਦੇ। ਤੁਸੀਂ ਤਾਂ ਪਾਕਿਸਤਾਨ ਦੀ ਕੰਟਰੀ ਦੇ ਜਿੱਥੇ ਕਹਿੰਦੇ ਵੀ ਅੱਤਵਾਦੀ ਰਹਿੰਦੇ ਨੇ, ਇਹ ਸਰਕਾਰ ਕਲੇਮ ਕਰਦੀ ਹੈ, ਤੁਸੀਂ ਤਾਂ ਰਹਿ ਕੇ ਉੱਥੇ ਕਿੰਨੇ 15 ਦਿਨ ਆਏ ਹੋ।
ਬਲੋਚਿਸਤਾਨ ਦੇ ਬਾਰਡਰ ਤੱਕ ਰਹਿ ਕੇ ਆਇਆ।
ਮੈਂ ਤੁਹਾਨੂੰ ਇਹੀ ਗੱਲ ਕਰਦਾ, ਮੈਂ ਤਾਂ ਇੱਕ ਗੱਲ ਕਹਿਣਾ, ਇਹਨਾਂ ਦੀ ਇੰਡੀਆ ਦੇ ਹੁਕਮਰਾਨਾਂ ਦੀ ਜਾਂ ਤਾਂ ਦਿਮਾਗ ਛੋਟਾ ਇਹਨਾਂ ਦਾ, ਜਾਂ ਇਹ ਸ਼ਰਾਰਤੀ ਨੇ, ਜਾਂ ਇਹ ਬੇਈਮਾਨ ਨੇ। ਇਹ ਤਿੰਨ ਗੱਲਾਂ ਦੇ ਵਿੱਚ ਤਾਂ ਗੱਲ ਸਿੱਧੀ ਹੈ।
ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ, ਵੈਸ਼ਨੋ ਦੇਵੀ ਯਾਤਰਾ ਜਿਹੜੀ ਕਹਿੰਦੇ ਆ, ਉਹਦੇ ਨਾਲ ਜੋੜ ਕੇ ਦੇਖਦੇ ਹੋ, ਠੀਕ ਉਸ ਤੋਂ ਪਹਿਲਾਂ ਇਹੋ ਜਿਹਾ ਵਰਤਾਰਾ ਹੋਣਾ?
ਤੁਸੀਂ ਇਹ ਯਾਤਰਾ ਤੋਂ ਇਲਾਵਾ, ਧਰਮ ਤੋਂ ਇਲਾਵਾ ਜਿਹੜੀਆਂ ਮੈਂ ਤੁਹਾਨੂੰ ਤਿੰਨ ਵੱਡੀਆਂ ਐਗਜ਼ਾਮਪਲਾਂ ਤੇ ਘਟਨਾਵਾਂ ਸੱਚੀਆਂ ਦੱਸ ਦਿੱਤੀਆਂ ਨੇ, ਕਿ ਉਹਦੇ ਵਿੱਚ ਇਹ ਕਿਵੇਂ ਕਰਨਗੇ ਨਾ, ਇਹ ਉਦੋਂ ਕਿਵੇਂ ਹੋ ਜਾਂਦਾ ਹੈ ਨਾ, ਦੱਸੋ ਪਹਿਲਾਂ ਗੱਲ। ਜਦੋਂ ਕੋਈ ਵਰਲਡ ਸ਼ਕਤੀ ਦਾ ਕੰਟਰੀ ਦਾ, ਹੁਣ ਜਿਹੜਾ ਜੇਡੀ ਵੈਂਸ ਇੱਥੇ ਵਾਈਸ ਪ੍ਰੈਜ਼ੀਡੈਂਟ ਆਫ ਅਮਰੀਕਾ ਆਇਆ ਹੋਇਆ, 4 ਦਿਨ ਦੇ ਦੌਰੇ ਦੇ ਉੱਤੇ ਹੈ, ਐਨ ਸਹੀ ਟਾਈਮ ਦੇ ਉੱਤੇ, ਉਹੀ ਟਰੰਪ ਵੇਲੇ ਉਹੀ
ਪਰ ਇਹਦੇ ਨਾਲ ਤਾਂ ਸਿੱਧੂ ਸਾਹਿਬ ਸਾਡੀ ਹੀ ਜਿਹੜੀ ਇਮੇਜ ਹੈ, ਛਵੀ, ਉਹ ਮਾੜੀ ਮਾੜੀ ਜਾਏਗੀ ਨਾ, ਵੀ ਜਦੋਂ ਕੋਈ ਵਰਲਡ ਸ਼ਕਤੀ ਭਾਰਤ ਦੇ ਦੌਰੇ ਤੇ ਆਉਂਦੀ ਹੈ, ਸਾਡੇ ਦੇਸ਼ ਦੀ ਤਰੱਕੀ ਦੀ ਗੱਲ ਕਰਨ ਆਉਂਦੀ ਹੈ, ਤੇ ਅਜਿਹੀਆਂ ਘਟਨਾਵਾਂ, ਇਹਨੂੰ ਮੈਂ ਇਨਸਾਨੀਅਤ ਦੀ ਨਸਲਕੁਸ਼ੀ ਕਵਾਂਗਾ, ਹਨਾ, ਹਿਊਮੈਨਿਟੀ ਜੈਨੋਸਾਈਡ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਜਿਹੜਾ ਇਹ ਹੋ ਜਾਂਦਾ ਹੈ।
ਜੀ। ਇਹ ਜਿਹੜਾ ਹੋਇਆ, ਇਹਦੀ ਗੱਲ ਤਾਂ ਸਿੱਧੀ ਗੱਲ ਹੈ ਵੀ ਬੇਕਸੂਰ ਲੋਕ ਮਾਰੇ ਜਾ ਰਹੇ ਨੇ। ਸਾਨੂੰ ਤਮਾਸ਼ੇ ਨਹੀਂ ਦੇਖਣੇ ਚਾਹੀਦੇ, ਸਾਨੂੰ ਇਕਜੁੱਟਤਾ ਹੋ ਕੇ ਨਿਰਪੱਖ ਜਾਂਚ ਕਰਨੀ ਤੇ ਕਰਾਉਣੀ ਚਾਹੀਦੀ ਹੈ, ਸਹਿਯੋਗ ਦੇਣਾ ਚਾਹੀਦਾ। ਮੈਂ ਦੂਜੀ ਗੱਲ, ਮੈਂ ਅਮਰੀਕਾ ਦੀ ਏਜੰਸੀ ਨੂੰ ਵੀ, ਅਮਰੀਕਾ ਦੇ ਪ੍ਰੈਜ਼ੀਡੈਂਟ ਨੂੰ ਵੀ, ਉਹਨਾਂ ਦੀ ਸਰਕਾਰ ਨੂੰ ਵੀ, ਸਾਰੀਆਂ ਕੰਟਰੀਆਂ ਦੀਆਂ ਜਿਹੜੀਆਂ ਵਰਲਡ ਸ਼ਕਤੀ ਨੇ, ਜਿਹੜੀਆਂ ਵੀਟੋ ਪਾਵਰ ਨੇ, ਮੈਂ ਤਾਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਸਾਡੇ ਕੋਲੇ ਅੱਜ ਤੱਕ ਜਿੰਨੀਆਂ ਵੀ ਘਟਨਾਵਾਂ ਵਾਪਰੀਆਂ ਨੇ, ਅੱਜ ਤੱਕ ਅਸੀਂ ਉਸ ਸਿੱਟੇ 'ਤੇ ਨਹੀਂ ਪਹੁੰਚ ਸਕੇ ਵੀ ਕਿਹਨੇ ਕੀਤਾ ਇਹ। ਸਾਡੀ ਜਿਹੜੀ ਪਾਰਟੀ ਮੰਗ ਕਰਦੀ ਹੈ, ਪਾਰਟੀ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਅਤੇ ਸਮੁੱਚੀ ਲੀਡਰਸ਼ਿਪ ਸਾਡੀ ਮੰਗ ਕਰਦੀ ਹੈ ਕਿ ਇਹਦੀ ਜਿਹੜੀ ਜਾਂਚ ਹੈ, ਕੋਈ ਜੁਆਇੰਟ ਕਮੇਟੀ ਬਣਾਈ ਜਾਵੇ, ਇਹਦੀ ਜਾਂਚ ਹੋਵੇ।
ਤੁਹਾਡੀ ਗੱਲ ਮੈਂ ਵੱਡੀ ਕਰਦਾ, ਇੱਕ ਮੰਜੂਨਾਥ ਨਾਂ ਦਾ ਬੰਦਾ ਮਾਰਿਆ ਗਿਆ ਉੱਥੇ ਤੇ ਉਹਦੀ ਘਰਵਾਲੀ ਪੱਲਵੀ ਉਹਦੇ ਨਾਲ ਸੀ। ਜਦੋਂ ਕਹਿੰਦੇ ਅੱਤਵਾਦੀਆਂ ਨੇ ਮੰਜੂਨਾਥ ਨੂੰ ਗੋਲੀ ਮਾਰੀ ਉਹਦਾ ਨਾਂ ਪੁੱਛ ਕੇ, ਤਾਂ ਉਹਦੀ ਘਰਵਾਲੀ ਪੱਲਵੀ ਕਹਿੰਦੀ ਹੁਣ ਮੈਨੂੰ ਵੀ ਮਾਰ ਦਿਓ। ਤਾਂ ਅੱਤਵਾਦੀ ਨੇ ਉਹਨੂੰ ਕਿਹਾ ਨਹੀਂ ਤੈਨੂੰ ਨਹੀਂ ਮਾਰਨਾ, ਤੂੰ ਮੋਦੀ ਨੂੰ ਜਾ ਕੇ ਦੱਸੀ ਇਹਦੇ ਬਾਰੇ। ਇੱਥੋਂ ਕੀ ਅੰਦਾਜ਼ਾ ਲਾਉਂਦੇ ਹੋ ਤੁਸੀਂ?
ਮੈਂ ਤੁਹਾਨੂੰ ਇਹ ਗੱਲ ਕਹਿਣਾ, ਜਿਹੜੀ ਜਾਂਚ ਹੈ, ਇੱਕ ਕਿਸੇ ਬੰਦੇ ਨੇ ਇਹ ਗੱਲ ਕਹਿਤੀ ਤੂੰ ਮੋਦੀ ਨੂੰ ਜਾ ਕੇ ਦੱਸੀ, ਅੱਤਵਾਦੀ ਨੇ, ਉਹ ਅੱਤਵਾਦੀ ਹੈ ਕੌਣ ਹੈ? ਜਾਂ ਤਾਂ ਹੁਣ ਆਪਾਂ ਨੂੰ ਇਹ ਪਤਾ ਲੱਗੇ, ਆਇਡੈਂਟੀਫਾਈ ਕੀਤਾ ਹੋਵੇ ਵੀ ਉਹ ਅੱਤਵਾਦੀ ਨੇ ਫਲਾਣਾ ਬੰਦਾ ਹੈ, ਫਲਾਣੇ ਧਰਮ ਨਾਲ ਸੰਬੰਧਿਤ ਹੈ, ਫਲਾਣੇ ਬੰਦੇ ਨੇ ਕਹੀ ਹੈ ਗੱਲ, ਉੱਥੇ ਜਾ ਕੇ ਦੱਸੀ। ਜਦੋਂ ਬੰਦਾ ਆਇਡੈਂਟੀਫਾਈ ਨਹੀਂ ਹੋਇਆ ਉਸ ਤਰੀਕੇ ਦੇ ਨਾਲ, ਇਹ ਜਿਹੜੀ ਤੁਸੀਂ ਗੱਲ ਕਹਿੰਦੇ ਜੀ ਉਹ ਫਲਾਣੇ ਬੰਦੇ ਨੇ ਕੀਤਾ ਹੈ, ਇਹਦੇ ਵਿੱਚ ਬਹੁਤ ਵੱਡਾ, ਦੇਖੋ ਜੀ, ਸਾਡੇ ਕੰਟਰੀ ਨੂੰ ਵੀ ਇਹਦਾ ਮੁੱਲ ਬਹੁਤ ਵੱਡਾ ਤਾਰਨਾ ਪੈਂਦਾ। ਕੋਈ ਬਾਹਰਲੀ ਕੰਟਰੀਆਂ ਦੇ ਵਿੱਚੋਂ ਲੋਕ ਸਾਡੇ ਦੇਸ਼ 'ਚ ਆਉਂਦੇ ਨਹੀਂ, ਫਿਰ ਉਹਦੇ ਵਿੱਚੋਂ ਪਹਾੜੀ ਰਾਜਾਂ ਦੀ ਜਿਹੜੀ ਇਕੋਨਮੀ ਹੈ, ਜਿਹੜਾ ਕਾਰੋਬਾਰ ਹੈ, ਉਹ ਸੈਲਾਨੀਆਂ ਦੇ ਸਿਰ ਤੋਂ ਚੱਲਦਾ ਹੈ, ਚਾਹੇ ਉਹ ਸਾਡਾ ਕਸ਼ਮੀਰ ਹੈ, ਚਾਹੇ ਉਹ ਹਿਮਾਚਲ ਹੈ।
ਹਾਲਾਂਕਿ ਉੱਥੇ ਦੇ ਜਿਹੜੇ ਸਥਾਨਕ ਲੋਕ ਨੇ ਉਹ ਕਹਿ ਰਹੇ ਨੇ, ਕਹਿੰਦੇ ਜੀ ਇਹ ਸਾਡੀ ਬਦਨਾਮੀ ਹੈ, ਸਾਡੇ ਢਿੱਡ ਤੇ ਵੀ ਲੱਤ ਵੱਜੀ ਹੈ, ਟੂਰਿਸਟ ਨਹੀਂ ਆਉਣਗੇ, ਉਹ ਆਉਂਦੇ ਹੈ ਸਾਡੇ ਘਰ ਚੱਲਦੇ ਨੇ ਤੇ ਸਾਡੇ ਘਰ ਵੀ ਰੁਕ ਗਏ ਤੇ ਅਸੀਂ ਬਦਨਾਮ ਵੀ ਹੋ ਗਏ। ਉਹ ਕੀ ਸਹੀ ਤੜਫ ਰਹੇ ਨੇ ਲੋਕ ਉੱਥੇ ਦੇ ਜਾਂ ਉਹ ਵੀ ਤੁਹਾਨੂੰ ਕੋਈ ਸਿਆਸਤ ਲੱਗਦੀ ਹੈ?
ਦੇਖੋ ਜੀ, ਮੈਂ ਕਈ ਵਾਰੀ ਕਸ਼ਮੀਰ ਦੇ ਦੌਰੇ 'ਤੇ ਗਿਆ, ਮੈਨੂੰ ਕਈ ਵਾਰੀ ਮੈਂ ਈਵਨ ਕਿ ਮੈਂ ਮੁਕਾਬਲਿਆਂ ਦੇ ਵਿੱਚੋਂ ਵੀ ਲੰਘਿਆ ਉਸ ਸੜਕ ਦੇ ਉੱਤੋਂ ਦੀ। ਇਹੀ ਜੀ ਹਾਂ, ਮੇਰੇ ਨਾਲ ਇਹ ਮੈਂ ਲੋਕ ਕੋਵਿਡ ਦੇ ਵਿੱਚ, ਲੋਕਡਾਊਨ ਦੇ ਵਿੱਚ ਮੈਂ ਕਰਫਿਊ ਦੇ ਵਿੱਚ ਵੀ ਗਿਆ। ਉਸ ਜਗ੍ਹਾ 'ਤੇ ਕਰਫਿਊ ਦੇ ਵਿੱਚ ਵੀ ਮੇਰੇ ਦੋਸਤ ਉਰੇ ਆਏ ਹੋਏ ਸੀ, ਮੈਂ ਛੱਡਣ ਗਿਆ ਸੀ ਉਹਨਾਂ ਨੂੰ। ਮੈਂ ਕਰਫਿਊ ਦੇ ਵਿੱਚ ਵੀ ਗਿਆ, ਮੈਂ ਕਹਿੰਦਾ ਗੋਲਾਬਾਰੀ ਦੇ ਵਿੱਚ ਵੀ ਗਿਆ ਤੇ ਲੋਕਾਂ ਨੇ ਐ ਉਹ ਬੰਬਾਂ ਦੇ ਵਿੱਚੋਂ ਦੀ ਵੀ ਲੰਘਿਆ, ਇਹੀ ਜੀ ਕੋਈ ਗੱਲ ਨਹੀਂ ਸੀ।
ਬੰਬਾਂ ਦੇ ਵਿੱਚੋਂ ਲੰਘੇ ਹੋ? ਮਤਲਬ
ਮੈਂ ਜਿੱਥੋਂ ਦੀ ਲੰਘਿਆ ਉੱਥੇ ਦੀ ਪਬਲਿਕ ਨੇ ਕਿਹਾ ਇਹ ਸਰਦਾਰ ਜੀ, ਤੇ ਭੱਜ ਕੇ ਜਾ ਕੇ ਮੈਨੂੰ ਦੋ ਤਿੰਨ ਘਰਾਂ ਨੇ ਪਨਾਹ ਵੀ ਦਿੱਤੀ ਵੀ ਤੁਸੀਂ ਰੁੱਕ ਕੇ ਜਾਓ ਜੇ ਮੂਹਰੇ ਮੁਕਾਬਲਾ ਹੋ ਰਿਹਾ। ਇਹੋ ਜਿਹੇ ਬੰਦੇ ਨਹੀਂ, ਜੇ ਕਿਤੇ ਉਹੋ ਜਿਹੀ ਜਗ੍ਹਾ ਦੇ ਉੱਤੇ ਕਰਫਿਊ ਲੱਗਿਆ ਹੋਵੇ, ਬੰਦੇ ਨੂੰ ਜਾਣ ਦੇਣਾ ਹੋਵੇ ਤੇ ਬੰਦਾ ਆਓ ਭਗਤ ਕਰੇ, ਤੇ ਮੈਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਦੇ ਕਾਰਨਾਮਾ ਤੇ ਕਾਰਾ ਹੋ ਜੂ। ਇਹ ਤਾਂ ਬਹੁਤ ਵੱਡੀ
ਲਸ਼ਕਰੇ ਤੈਯਬਾ ਨੇ ਜ਼ਿੰਮੇਵਾਰੀ ਲਈ ਹੈ।
ਜੇ ਲਸ਼ਕਰੇ ਤੈਯਬਾ, ਮੈਨੂੰ ਇਹ ਤਾਂ ਸਮਝ ਨਹੀਂ ਆਉਂਦੀ ਵੀ ਲਸ਼ਕਰੇ ਤੈਯਬਾ ਰਹਿੰਦੀ ਕਿੱਥੇ ਹੈ, ਉਹਦਾ ਹੈੱਡਕੁਆਟਰ ਕਿੱਥੇ ਹੈ, ਕਿਹੜੇ ਕਿਹੜੇ ਬੰਦੇ ਨੇ, ਇਹ ਤਾਂ ਸਰਕਾਰ ਦੱਸ ਸਕਦੀ ਹੈ ਇਸ ਗੱਲ ਨੂੰ। ਆਪਾਂ ਤੇ ਤੁਹਾਨੂੰ ਮੈਨੂੰ ਤਾਂ ਪਤਾ ਨਹੀਂ ਹੈਗਾ ਲਸ਼ਕਰੇ ਤੈਯਬਾ ਦਾ ਦਫ਼ਤਰ ਕਿੱਥੇ ਹੈ, ਉਹਦਾ ਕਮਾਂਡਰ ਕਿੱਥੇ ਹੈ, ਕਿਹੜੀ ਸਟੇਟ 'ਚ ਬੈਠਾ, ਕਿਹੜੀ ਕੰਟਰੀ 'ਚ ਬੈਠਾ, ਕਿਹੜਾ ਬੰਦਾ ਹੈ। ਇਹ ਗੱਲ ਹੋ ਜਾਂਦੀ ਹੈ। ਇਹ ਕਈ ਵਾਰੀ Punjab ਦੇ ਵਿੱਚ ਵੀ ਵਿਚਾਰਾ ਹੋਮਗਾਰਡੀ ਨੂੰ ਮਾਰ ਕੇ ਵੀ ਕਹਿੰਦੇ ਜੀ ਫਲਾਣੇ ਗੁਰਜੰਟ ਸਿੰਘ ਬੁੱਧੂ ਵਾਲੇ ਨੇ ਬੰਦਾ ਮਾਰਤਾ ਜੀ, ਇਹ ਫਲਾਣੇ ਬੰਦੇ ਦਾ ਠੇਕਾ ਲੁੱਟ ਲਿਆ ਜੀ, ਇਹ ਕਿਹਦਾ ਕੰਮ ਹੈ ਜੀ? ਫਲਾਣੇ ਸੁਖਦੇਵ ਸਿੰਘ ਬੱਬਰ ਦਾ ਕੰਮ ਹੈ ਜੀ, ਇਹ Punjab ਦੇ ਵਿੱਚ ਕਿਸੇ ਬੰਦੇ ਦਾ ਹੋਰ ਦਾ ਕੰਮ ਹੈ। ਇਹ Punjab ਦੇ ਵਿੱਚ ਵੀ ਕਾਰਨਾਮਾ ਇਹੋ ਜਿਹੇ ਹੁੰਦੇ ਰਹੇ ਤੇ ਉਹਦੇ ਵਿੱਚ ਜ਼ਿੰਮੇਵਾਰੀਆਂ ਕੋਈ ਹੋਰ ਹੀ ਲੈ ਲੈਂਦਾ ਸੀ।
ਇਹ ਜਿਹੇ ਕਾਰਨਾਮੇ ਤਾਂ ਨਹੀਂ ਕਿਤੇ ਹੋ ਰਹੇ।
ਹੁਣ ਜਿਹੜੇ ਸਾਡੇ ਆਪਣਾ ਡਿਫੈਂਸ ਐਕਸਪਰਟ ਹੈਗੇ ਨੇ, ਉਹ ਕਹਿ ਰਹੇ ਨੇ ਇੱਕ ਹੋਰ ਸਰਜੀਕਲ ਸਟ੍ਰਾਈਕ ਚਾਹੀਦੀ ਹੈ ਇਸ ਤੇ।
ਮੈਂ ਕਹਿੰਦਾ ਜੀ ਤੁਸੀਂ ਲੋਕਾਂ ਨੂੰ ਕੁੱਟ ਕੇ ਸਮਾਰ ਕੇ ਹੁਣ ਸਰਜੀਕਲ ਸਟ੍ਰਾਈਕ ਕਿਹੜੀ ਚੱਲਣੀ ਹੈ?
ਜਿਵੇਂ ਪੁਲਵਾਮਾ ਵੇਲੇ ਕੀਤੀ।
ਮੈਂ ਕਹਿੰਦਾ ਜੀ ਤੁਸੀਂ ਸਰਜੀਕਲ ਸਟ੍ਰਾਈਕ ਦੀ ਜਿਹੜੀ ਗੱਲ ਕਰਦੇ ਹੋ, ਕਮਜ਼ੋਰ ਮੁਲਕ ਹੈ ਪਾਕਿਸਤਾਨ, ਸਰਜੀਕਲ ਇਹੋ ਜਿਹਾ ਕੰਮ ਤੁਸੀਂ ਨਹੀਂ ਕਰਦੇ। ਵੈਸੇ ਤੁਸੀਂ ਹਫਤਾ ਪਾਣੀ ਬੰਦ ਕਰ ਦੋ, ਉਹਦੇ ਫਟਾ ਚੱਕ ਤੇ ਉਹ ਤਾਂ ਪਾਕਿਸਤਾਨ ਦਾ ਆਏ ਵਾਰੀ ਡੁੱਬਿਆ ਹੁੰਦਾ। ਨਾਲੇ ਛੋਟੇ ਮੁਲਕ ਦੇ ਨਾਲ ਨਹੀਂ ਲੜੀਦਾ ਹੁੰਦਾ। ਇਹਦੇ ਤੁਸੀਂ ਪਾਕਿਸਤਾਨ ਨੂੰ ਕਹਿੰਦੇ ਹੋ, ਪਾਕਿਸਤਾਨ ਦਾ ਜਿਹੜਾ ਇਲਾਕਾ, ਜਿਹੜਾ PLO ਦਾ ਇਲਾਕਾ ਹੈ, ਕਸ਼ਮੀਰ ਦਾ ਇਲਾਕਾ ਹੈ, ਪਾਕਿਸਤਾਨ ਨੇ ਚੀਨ ਨੂੰ ਦਿੱਤਾ ਹੋਇਆ ਹੈ। ਕੰਮ ਤਾਂ ਉਹਦੇ ਕੋਲ ਇਸ ਟਾਈਮ। ਅਸੀਂ ਚੀਨ ਬਾਰੇ ਤਾਂ ਕਹਿੰਦੇ ਨਹੀਂ ਜੀ। ਲੈ ਹੁਣ ਐਂ ਕਰੋ ਜੀ, ਤੁਸੀਂ ਇਹ ਗੱਲ ਮਰਵਾਹਾ ਸਾਹਿਬ ਇੱਕ ਗੱਲ ਦੀ ਲੈ ਅੱਜ ਇਹ ਜੋ ਗੱਲ ਦੇ ਵਿੱਚ ਇੱਕ ਗੱਲ ਹੋਰ ਹੈ, ਚਾਹੇ ਮੇਰੇ ਮਗਰ ਹੀ ਪੈ ਜਾਣ, ਜੇ ਪਰਚੇ ਕਰ ਸਕਦੇ, ਪਰ ਮੈਂ ਸੱਚ ਬੋਲੂੰਗਾ। ਬੁਲਟ ਪ੍ਰੂਫ ਦੇ ਜਿਹੜੀਆਂ AK-47 ਦੀਆਂ ਗੋਲੀਆਂ ਹੁੰਦੀਆਂ, ਕੋਈ ਵੀ ਗੋਲੀ ਛਿੱਕਿਆ ਉਹ ਪਿੱਤਲ ਦਾ, ਉਹ ਬੁਲਟ ਪ੍ਰੂਫ ਦੇ ਵਿੱਚ ਦੀ ਨਹੀਂ ਲੰਘ ਸਕਦਾ। ਰਸ਼ੀਆ ਦੀ ਏਜੰਸੀ ਨੇ, ਏਜੰਸੀਆਂ ਦੀ, ਰਸ਼ੀਆ ਦੀ ਸਰਕਾਰ ਨੇ ਇੱਕ ਉਹ ਗੋਲੀ ਬਣਾਈ ਹੈ ਜਿਹੜੀ AK-47 'ਚ ਵੀ ਪੈ ਜਾਂਦੀ ਹੈ, ਦੂਜਿਆਂ ਦੇ ਹਰ ਬੰਦੂਕ ਦੇ ਵਿੱਚ ਪੈ ਜਾਂਦੀ ਹੈ, ਛੋਟੇ ਵੱਡੇ ਹਥਿਆਰਾਂ ਦੇ ਵਿੱਚ।
ਛੋਟੇ ਵੱਡੇ ਹਥਿਆਰਾਂ 'ਚ ਵੀ ਮਤਲਬ।
ਉਹ ਮੈਂ ਕਹਿੰਦਾ ਜੀ ਉਹ ਟਰੱਕ ਦੇ ਵਿੱਚ ਦੀ ਜਿਹੜਾ ਬੁਲਟ ਪ੍ਰੂਫ ਟਰੱਕ ਹੁੰਦਾ ਆਰਮੀ ਦਾ, ਉਹਦੇ ਵਿੱਚ ਉਹਦੀ ਵੀ ਲੰਘ ਗਈਆਂ ਉਹ ਗੋਲੀਆਂ।
ਅੱਛਾ,
ਉਹ ਸਿਰਫ ਤੇ ਸਿਰਫ ਇੱਕ ਏਜੰਸੀ ਕੋਲੇ ਹੈ, ਉਹ ਵੀ ਸਰਕਾਰੀ ਕੋਲੇ ਹੈ, ਉਹ ਵੀ ਰਸ਼ੀਆ ਕੋਲੇ ਹੈ। ਜਿੰਨਾ ਗੋਲੀ ਬਰੂਦ ਚੱਲ ਰਿਹਾ AK-47 Russia ਦੀ ਪ੍ਰੋਡਕਸ਼ਨ, ਜਿੰਨੇ ਵੀ ਉਹ ਜਿਹੜੀ ਉਹਦੇ ਵਿੱਚ ਜਿਹੜੀ ਸਟੀਲ ਦੀ ਗੋਲੀ ਦੀ ਵਰਤੋਂ ਹੋ ਰਹੀ ਹੈ, ਉਹ ਰਸ਼ੀਆ ਦੀ ਏਜੰਸੀ ਕੋਲੇ ਹੈ। ਅਸੀਂ ਨਾ ਤਾਂ ਰਸ਼ੀਆ ਨੂੰ ਕਹਿ ਰਹੇ ਹਾਂ, ਤੇ ਜਿਹੜੀਆਂ ਉੱਥੇ ਮਸ਼ੀਨ ਗੰਨਾਂ ਚੱਲਦੀਆਂ, ਜਿਹੜੀ ਪੱਟੇ 'ਤੇ ਚੜ੍ਹਦੀ ਉਹ ਡਰਾਈ ਗਨ ਜਿਹੜੀ ਚੱਲਦੀ ਹੈ, ਉਹ ਚਾਈਨਾ ਦੀ ਹੈ। ਅਸੀਂ ਨਾ ਤਾਂ ਚਾਈਨਾ ਬਾਰੇ ਬੋਲ ਰਹੇ ਹਾਂ, ਨਾ ਅਸੀਂ ਰਸ਼ੀਆ ਬਾਰੇ ਬੋਲ ਰਹੇ ਹਾਂ, ਇੱਕ ਅਸੀਂ ਕਮਜ਼ੋਰ ਮੁਲਕ ਬਾਰੇ ਬੋਲ ਰਹੇ ਹਾਂ। ਅਸੀਂ ਇਹਦੇ ਉੱਤੇ ਮੈਂ ਤਾਂ ਇਹ ਗੱਲ ਕਹਿਣਾ, ਜੇ ਐਕਸ਼ਨ ਕਰਨਾ ਸਰਜੀਕਲ ਸਟ੍ਰਾਈਕ ਆਪਾਂ ਚਲੋ ਆਪਾਂ ਇਹਦੇ ਇਸ ਕੰਮ 'ਚ ਤਾਂ ਸਿੱਖ, ਮੈਂ ਕਹਿੰਦਾ ਵੀ ਜੇ ਲੋਕ ਬੇਕਸੂਰ ਲੋਕ ਦੂਜੀ ਕੰਟਰੀ ਦੇ ਸਾਡੇ ਬੰਦੇ ਮਾਰਦੇ ਨੇ, ਅਸੀਂ ਤਾਂ ਸਿੱਖ, ਅਸੀਂ ਤਾਂ ਨਹੀਂ ਬਰਦਾਸ਼ਤ ਕਰਾਂਗੇ। ਚੱਲ ਆਪਾਂ ਜੇ ਰਸ਼ੀਆ ਨੇ ਲਾਇਆ ਇਹ ਕੰਮ ਕੀਤਾ, ਚਾਹੇ ਚਾਈਨਾ ਨੇ ਕੀਤਾ, ਚੱਲ ਆਪਾਂ ਜੰਗ ਲੜੀਏ ਇਕੱਠੇ ਹੋ ਕੇ। ਲੈ ਮੈਂ ਤਾਂ ਇਸ ਗੱਲ ਨੂੰ ਮੈਂ ਤਾਂ ਹਾਜ਼ਰ ਹਾਂ, ਜਿੱਥੇ ਮਰਜ਼ੀ ਬੁਲਾਉਣ, ਮੈਨੂੰ ਹਥਿਆਰ ਚਲਾਉਣਾ ਆਉਂਦਾ, ਚਲਾ ਲਾਂਗੇ ਉੱਥੇ ਜਾ ਕੇ, ਕੋਈ ਗੱਲ ਨਹੀਂ।
ਕੀ ਕਹਿੰਦੇ ਹੋ ਤੁਸੀਂ? ਇੱਕ ਤਾਂ ਪੜਤਾਲ ਦੀ ਮੰਗ ਕਰ ਰਹੇ ਹੋ ਕਿ ਕੁਝ ਪੱਧਰੀ ਕਮੇਟੀ ਬਣ ਜੇ, ਭਾਰਤ ਸਰਕਾਰ ਜਾਂ ਮੋਦੀ ਸਰਕਾਰ ਇੱਕ ਕਮੇਟੀ ਬਣਾ ਕੇ ਪੜਤਾਲ ਕਰੇ। ਹੋਰ ਇਸ ਤੋਂ ਇਲਾਵਾ ਕੀ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਇਸ ਨੂੰ ਇਹਦੇ ਵਿੱਚ UNO ਨੂੰ ਵੀ ਇਕੱਠਾ ਹੋਣਾ ਚਾਹੀਦਾ। ਸੰਯੁਕਤ ਸੁਰੱਖਿਆ ਇਹਨੂੰ ਦੇ ਕੰਟਰੀ ਨੂੰ, UNO ਨੂੰ, ਇਹਨੂੰ ਸਾਰੀ ਨੂੰ ਇਕੱਠੇ ਹੋਣਾ, ਸੁਰੱਖਿਆ ਕੌਂਸਲ ਸਾਰਕ ਦੇ ਵਿੱਚ ਮੁੱਦਾ ਵੀ ਚੱਕਣਾ ਚਾਹੀਦਾ।
ਸਾਰਕ ਦੇ ਵਿੱਚ, ਸਾਰਕ 'ਚ ਮੁੱਦਾ ਚੱਕਣਾ ਚਾਹੀਦਾ ਸੱਤ।
ਇੱਕ ਮੈਂ ਤਾਂ ਇੱਕ ਬੇਨਤੀ ਕਰਾਂਗਾ ਸਾਰਿਆਂ ਨੂੰ, ਸਾਡਾ ਮੁੱਦਾ ਯਾਰ, ਸਾਡੇ ਸੈਲਾਨੀ ਮਾਰੇ ਆ, ਸਾਡੇ ਲੋਕ ਮਾਰੇ ਗਏ ਨੇ, ਸਾਡੇ ਭਰਾ ਮਾਰੇ ਗਏ ਨੇ, ਸਾਡੀ ਕੰਟਰੀ ਦੇ, ਸਾਡੀ ਸਟੇਟ ਦੇ ਵਿੱਚ ਆ ਕੇ ਬੰਦੇ ਮਾਰੇ ਗਏ ਨੇ। ਮੈਂ ਕਹਿੰਦਾ ਵੀ ਸਾਡਾ ਸਾਥ ਦੇਣਾ ਚਾਹੀਦਾ ਜੀ ਸਾਰੇ ਹੋਰ ਦੇਸ਼ਾਂ ਨੂੰ ਜੀ। ਸਾਡੇ ਅਮਰੀਕਾ ਸਰਕਾਰ ਨੂੰ ਵੀ ਚਾਹੀਦਾ ਦੇਸ਼ ਸਹਿਯੋਗ ਲੈ ਲੈਣਾ ਚਾਹੀਦਾ।
ਸਹਿਯੋਗ ਲੈ ਲੈਣਾ ਚਾਹੀਦਾ ਹੈ। ਇਹ ਜੇ ਪਾਕਿਸਤਾਨ ਦੇ ਵਿੱਚ ਬੇਨਜ਼ੀਰ ਭੁੱਟੋ ਮਾਰੀ ਗਈ ਸੀ, ਥਾਈਲੈਂਡ ਵਗੈਰਾ ਕਈ ਏਜੰਸੀਆਂ ਦਾ ਸਾਥ ਲਿਆ ਗਿਆ ਸੀ ਉੱਥੇ। ਮੈਂ ਕਹਿੰਦਾ ਵੀ ਸਾਨੂੰ ਸਾਥ ਲੈ ਲੈਣਾ ਚਾਹੀਦਾ, ਇਸ ਗੱਲ ਸਾਂਝੀ ਲੜਾਈ ਲੜ ਲੈਣੀ ਚਾਹੀਦੀ ਹੈ। ਇਹ ਲੋਕਾਂ ਦੀ ਜਾਨ ਦੀ ਸੁਰੱਖਿਆ ਦਾ ਮਸਲਾ ਹੈ, ਇਹ ਕੰਟਰੀ ਦਾ ਵੀ ਮਸਲਾ ਹੈ, ਸੁਰੱਖਿਆ ਦਾ ਵੀ ਮਸਲਾ ਹੈ, ਸਾਡੀ ਆਣ ਤੇ ਸ਼ਾਨ ਦਾ ਵੀ ਮਸਲਾ ਹੈ। ਤੇ ਇਹਨੂੰ ਸੰਵੇਦਨਸ਼ੀਲਤਾ ਦੇ ਨਾਲ ਲੈਂਦੇ ਹੋਏ, ਵਡੇਰੇ ਹਿੱਤਾਂ ਨੂੰ ਦੇਖਦੇ ਹੋਏ ਸਾਰੇ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ, ਇਹਦੇ ਵਿੱਚ ਪਬਲਿਕ ਨੂੰ ਵੀ, ਤੁਹਾਨੂੰ ਮੈਨੂੰ ਵੀ, ਤੇ ਸਾਨੂੰ ਬਾਹਰਲੀਆਂ ਕੰਟਰੀਆਂ ਨੂੰ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੀਦਾ, ਸਾਡੀ ਸਰਕਾਰ ਨੂੰ ਵੀ ਖੁੱਲ੍ਹੇ ਹੱਥ ਕਰਨੇ ਚਾਹੀਦੇ ਨੇ ਔਰ ਇਹਨਾਂ ਨਾਲ ਨਜਿੱਠਿਆ ਜਾਣਾ ਚਾਹੀਦਾ ਜਿਹੜੇ ਲੋਕ ਬੇਕਸੂਰ ਲੋਕਾਂ ਨੂੰ ਮਾਰਦੇ ਨੇ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੋ। ਇਸ ਦੀ ਅਸੀਂ ਨਿਖੇਧੀ ਕਰਦੇ ਹਾਂ, ਇਹ ਨਹੀਂ ਸੀ ਵਾਪਰਨਾ ਚਾਹੀਦਾ। ਅੱਗੇ ਦੇ ਵਿੱਚ ਵੀ ਸਰਕਾਰ ਨੂੰ ਕਹਿੰਦੇ ਹਾਂ, ਸੰਵੇਦਨਸ਼ੀਲਤਾ ਦੇ ਨਾਲ ਲੋਕਾਂ ਦੀ ਸੁਰੱਖਿਆ ਕਰੋ। ਜਿੱਥੇ ਲੋੜ ਹੁੰਦੀ ਹੈ ਕੋਈ ਸਰਬ ਪਾਰਟੀ ਕਮੇਟੀ ਵੀ, ਸਰਬ ਪਾਰਟੀ ਮੀਟਿੰਗ ਵੀ ਸੱਦੋ, ਸਰਬ ਧਰਮ ਕਮੇਟੀ ਵੀ ਬਣਾਓ, ਬਿਠਾ ਕੇ ਗੱਲ ਕਰੋ ਇਸ ਗੱਲ ਦੇ ਨਾਲ, ਆਪਾਂ ਇਸ ਨਾਲ ਨਜਿੱਠੀਏ ਇਸੇ ਨਾਲ।
ਬਿਲਕੁਲ ਠੀਕ ਹੈ। ਸੋ ਗੋਪਾਲ ਸਿੰਘ ਸਿੱਧੂ ਨੇ ਸਾਫ਼ ਕੀਤਾ ਹੈ ਕਿ ਸਾਰਿਆਂ ਨੇ ਪਾਕਿਸਤਾਨ ਦੇ ਵੱਲ ਉਂਗਲਾਂ ਕੀਤੀਆਂ ਹੋਈਆਂ ਨੇ, ਪਰ ਇਹ ਨਹੀਂ ਕਿ ਆਪਣੇ ਤੋਂ ਮਾੜੇ ਨੂੰ, ਆਪਣੇ ਤੇ ਕਮਜ਼ੋਰ ਨੂੰ ਜਾਂ ਜਿਸ ਤੇ ਤੁਹਾਡਾ ਜ਼ੋਰ ਚੱਲਦਾ ਉਹਨੂੰ ਦਬਾ ਲਓ। ਬੜਾ ਖੁੱਲ੍ਹ ਕੇ ਇਹਨਾਂ ਨੇ ਕਿਹਾ ਕਿ ਜਿਨ੍ਹਾਂ ਕੋਲ ਆਧੁਨਿਕ ਹਥਿਆਰ ਨੇ, ਜਿਹੜੇ ਕੋਲ ਇਹੋ ਜਿਹੇ ਹਥਿਆਰ ਨੇ ਜਿਹੜੇ ਬੁਲਟ ਪ੍ਰੂਫ ਚੀਜ਼ਾਂ ਨੂੰ ਵੀ ਫਾੜ ਦਿੰਦੇ ਨੇ, ਉਹਨਾਂ ਮੁਲਕਾਂ ਵੱਲ ਅਸੀਂ ਗੱਲ ਨਹੀਂ ਕਰਦੇ ਪਏ। ਤੇ ਸਾਜ਼ਿਸ਼ ਜ਼ਰੂਰ ਹੈਗੀ ਹੈ, ਇਹ ਕੋਈ ਇੱਕਦਮ ਨਹੀਂ ਹੋ ਗਿਆ। ਅਪ੍ਰੈਲ ਮਹੀਨਾ ਹੀ ਕਿਉਂ ਚੁਣਿਆ ਗਿਆ? ਭਾਵੇਂ ਪਾਕਿਸਤਾਨ ਤੋਂ ਸਿੱਖ ਸ਼ਰਧਾਲੂਆਂ ਦੇ ਜੱਥਾ ਵਾਪਸ ਆਉਣ ਦੀ ਗੱਲ ਹੋਵੇ, ਭਾਵੇਂ ਵੈਸ਼ਨੋ ਦੇਵੀ ਅਮਰਨਾਥ ਯਾਤਰਾ ਸ਼ੁਰੂ ਹੋਣ ਦੀ ਗੱਲ ਹੋਵੇ, ਤੇ ਸਭ ਤੋਂ ਵੱਡੀ ਗੱਲ ਕਿ ਜਦੋਂ 25 ਸਾਲ ਪਹਿਲਾਂ ਬਿਲ ਕਲਿੰਟਨ ਆਏ ਤਾਂ ਵੀ ਇਹ ਕਾਰਾ ਹੋਇਆ, ਜਦੋਂ ਡੋਨਲਡ ਟਰੰਪ ਆਏ ਤਾਂ ਵੀ ਦਿੱਲੀ 'ਚ ਇਹ ਕਾਰਾ ਹੋਇਆ, ਤੇ ਹੁਣ ਜਦੋਂ ਵਾਈਸ ਪ੍ਰੈਜ਼ੀਡੈਂਟ ਜਿਹੜੇ ਵੈਂਸ ਇੱਥੇ ਆਏ ਹੋਏ ਨੇ ਤਾਂ ਵੀ ਇਹ ਕਾਰਾ ਹੋਇਆ ਕਿ ਜਦੋਂ ਅਮਰੀਕਾ ਭਾਰਤ 'ਚ ਆਉਂਦਾ ਹੈ ਉਦੋਂ ਹੀ ਅਜਿਹੀਆਂ ਇਨਸਾਨੀਅਤ ਦੀਆਂ ਨਸਲਕੁਸ਼ੀਆਂ ਕਿਉਂ ਹੋ ਰਹੀਆਂ ਨੇ? ਭਾਰਤ ਸਰਕਾਰ ਇਸ ਮਾਮਲੇ 'ਚ ਰਿਪੋਰਟ ਕੀ ਬਣਾਉਂਦੀ ਹੈ, ਐਕਸ਼ਨ ਕਿਹੋ ਜਿਹਾ ਹੁੰਦਾ, ਕਿੰਨੇ ਕੁ ਛੇਤੀ ਇਹ, ਮੈਂ ਸ਼ਬਦ ਵਰਤਾਂਗਾ, ਕਾਇਰ ਤੇ ਬੁਜ਼ਦਿਲ ਲੋਕ ਫੜੇ ਜਾਂਦੇ ਨੇ, ਇਹਦਾ ਇੰਤਜ਼ਾਰ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।